ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਬੱਸੀ ਆ, ਸੂਣ ਵਾਲੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਂ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਨੇੜੇ ਨੇੜੇ ਪਿੰਡ?
ਨੇੜੇ ਇੱਧਰ ਆਪਣੇ ਭਦੌੜ ਸ਼ਹਿਰ ਹੈਗਾ ਤੇ ਜਿਹੜਾ ਮੋਗੇ ਬਰਨਾਲੇ ਨੂੰ ਹਾਈਵੇ ਜਾਂਦਾ, ਉਹਦੇ ਉੱਪਰ ਪਿੰਡ ਪੈਂਦਾ ਆਪਣਾ।
ਹਾਂਜੀ। ਠੀਕ ਹੈ ਜੀ। ਹਾਂਜੀ ਵੀ ਬੱਸੀ ਜਾਣਕਾਰੀ ਦਿਓ ਆਪਣੀ।
ਇਹਨੇ ਪਹਿਲਾ ਸੂਆ ਸੂਣਾਗਾ।
ਹਾਂਜੀ।
ਤਕਰੀਬਨ ਹਜੇ ਇਹਦਾ ਇੱਕ ਹਫ਼ਤਾ ਰਹਿੰਦਾ ਗਾ।
ਇੱਕ ਹਫ਼ਤਾ ਰਹਿ ਗਿਆ ਜੀ।
ਹਾਂ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਵੀਰੇ ਪਚੱਤਰ ਹਜ਼ਾਰ ਰੁਪਿਆ।
ਰੇਟ ਪਚੱਤਰ ਹਜ਼ਾਰ।
ਹਾਂ।
ਠੀਕ ਹੈ ਜੀ। ਲਓ ਭਰਾ।
ਹਜੇ ਕੱਚੀ ਆ ਥੋੜ੍ਹੀਆਂ ਜਿਹੀਆਂ ਨਾ, ਪੱਕੇ ਦਾ ਕਰਕੇ ਭਲਾ ਪਾਈਆਂ ਮੰਗਾ।
ਠੀਕ ਹੈ ਜੀ।
ਮਗਰਲੇ ਥਣਾਂ ਤੇ ਭਲਾ ਭੁਲਾ ਗਈਆਂ, ਉਹ ਤਾਂ ਕਰਕੇ ਥੋੜਾ ਜਿਹਾ ਉਵੇਂ।
ਠੀਕ ਹੈ ਜੀ। ਠੀਕ ਹੈ।
ਊਂ ਠੰਡੀ ਸੀ ਲਾ।
ਠੀਕ ਹੈ ਜੀ। ਲਓ ਭਰਾ।
ਜਿਵੇਂ ਮਰਜੀ ਐ
ਢਿੱਲਾ ਢੁੱਲਾ ਬਹੁਤ ਕਰਮਾਂ ਵਾਲੀ ਦੇ ਬਾਈ।
ਐ ਜਿਵੇਂ ਮਰਜੀ ਹੱਥ ਹੁੱਥ ਫੇਰੀ ਚੱਲੋ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ।
ਆ ਥੋੜ੍ਹੀਆਂ ਜਿਹੀਆਂ ਨਾ ਭਲਾ ਕਰੀਆਂ ਵੀਆਂ।
ਠੀਕ ਹੈ ਜੀ।
ਉਹ ਹਾਂ, ਪਲੂਣ ਵੱਛੀ ਹੈਗੀ।
ਪਲੂਣ ਬੱਸੀ ਆ। ਠੀਕ ਹੈ ਜੀ। ਤੋੜ ਦੋ ਭਰਾ। ਲਓ ਜੀ, ਕੱਦ ਵੱਡ ਦਾ ਸੁੱਖ ਨਾਮ ਤੁਸੀਂ ਦੇਖ ਸਕਦੇ ਹੋ ਅੰਦਾਜ਼ਾ। ਚੰਗੀ ਪਲੀ ਪਲੋਸੀ ਹੈ ਭਰਾ, ਠੀਕ ਹੈ ਨਾ?
ਠੰਡੀ ਠੰਡੀ ਬਹੁਤ ਹੈਗੀ।
ਹਾਂਜੀ। ਤੋੜ ਦੋ, ਤੋੜ ਦੋ, ਤੋੜ ਦੋ।
ਜਿਵੇਂ ਮਰਜੀ ਹੱਥ ਹੁੱਥ ਜਿਵੇਂ ਥਣਾਂ ਨੂੰ ਫੇਰ ਲਾਈ।
ਲਓ ਜੀ। ਲਓ ਜੀ, ਮੋੜ ਦਿਓ ਬਸ। ਲਓ ਜੀ, ਭਲਾਂ ਦਾ ਕਰਕੇ ਥੋੜਾ ਜਿਹਾ ਥਣ ਮਗਰਲੇ ਦੀ ਦੇ ਘੱਟ ਆ, ਠੀਕ ਹੈ ਨਾ? ਲਓ ਜੀ, ਕੱਦ ਵੱਡ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲਓ ਜੀ, ਇਧਰਲੀ ਸਾਈਡ ਵੀ ਚੈੱਕ ਕਰਾ ਦੇਣਾ ਆਪਾਂ ਤੁਹਾਨੂੰ।
ਆ ਜਾ ਬਈ।
ਬੰਨ ਦੇ ਵੀ ਮਾੜਾ ਕੱਸ ਕੇ।
ਕੱਦ ਕੁੱਦ ਬਹੁਤ ਚੰਗਾ, ਬਾਕੀ ਸੰਭੀ ਸੁਭੀ ਵੀ ਚੰਗੀ ਆ।
ਠੀਕ ਹੈ।
ਕੱਦ ਦਾ ਅੰਦਾਜ਼ਾ।
ਬੜਾ ਥਾਂ ਪੂਛ ਫੜਿਆ ਜੀ ਮਾੜਾ।
ਹਾਂ ਲੈ ਵੀਰੇ।
ਅੰਦਾਜ਼ਾ ਤੁਹਾਨੂੰ ਲਗਾ, ਥਣ ਚੈੱਕ ਕਰ ਸਕਦਾ।
ਹਾਂ,
ਲਓ ਜੀ, ਠੀਕ ਹੈ ਜੀ। ਲਓ ਜੀ ਬਾਈ ਦੇ।
ਕੱਦ ਦਾ ਅੰਦਾਜ਼ਾ ਆਹ ਦੇਖ ਲਓ।
ਠੀਕ ਹੈ ਜੀ, ਠੀਕ। ਲਓ ਭਰਾ, ਮੂਹਰੋਂ ਲੈਦੀ ਆ, ਠੀਕ ਹੈ ਨਾ? ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਨੇ ਰੇਟ ਮੰਗਿਆ ਪਚੱਤਰ ਹਜ਼ਾਰ। ਬਾਈ ਮਾਣ ਤਾਣ ਹੋ ਜੂ ਮਾੜਾ ਮੋਟਾ?
ਬਸ ਹਾਂ ਵੀਰੇ, ਲੈਣ ਦੇਣ ਚ ਆਪਣਾ ਰੇਟ ਜਾਂ ਉਹੀ ਹੁੰਦਾ।
ਠੀਕ ਹੈ ਜੀ।
ਹੁਣ ਝੋਟੀ ਆਪਾਂ ਕੱਲ ਪਾਈ ਸੀ ਵੀਡੀਓ, ਕੱਲ ਪਰਸੋਂ ਕੱਲ ਹੀ ਪਾਈ ਸੀ, ਤੇ ਨਾਲ ਦੀ ਨਾਲ ਹੀ ਉਹ ਦੂਜੇ ਫੋਨ ਤੇ ਵਿਕ ਗਈ।
ਹਾਂਜੀ। ਹਾਂਜੀ ਹਾਂਜੀ।
ਰੇਟ ਜੇ ਉਸ ਹਿਸਾਬ ਨਾਲ ਹੀ ਹੁੰਦੇ ਆ, ਵਿੱਚ ਫੋਨ ਲਾ ਲੈਂਦੇ ਇੰਨੇ ਲੈ ਲਓ, ਇੰਨੇ ਲੈ ਲਓ, ਉਹ ਹਿਸਾਬ ਨਹੀਂ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹਦਾ ਆਪਾਂ ਨੱਬੇ ਪਚਾਨਵੇਂ ਮੰਗੀ ਜਾਈਏ, ਮੁੜ ਕੇ ਬਾਹਲਾ ਘੱਟ ਜੇ, ਉਹਦਾ ਕੀ ਫਾਇਦਾ।
ਠੀਕ ਹੈ ਜੀ। ਠੀਕ
ਉਸ ਹਿਸਾਬ ਨਾਲ ਜਾਇਜ਼ ਜਿਹੀ ਰੇਟ ਮੰਗਿਆ ਬਸ, ਜਿੰਨਾ ਕੁ ਲੈਣ ਦੇ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay bye.